ਹਾਂ, ਪੱਠੇ ਪਾ ਤੇ?
ਪੱਠੇ ਪਾ ਤੇ ਆ ਤੇ ਤੂੰ ਅੱਜ ਝਾੜੂ ਨੀ ਸਵੇਰ ਦਾ ਲਾਇਆ ਤੇ ਨੂੰਹ ਰਾਣੀ ਨੇ ਵੀ ਆਉਣਾ।
ਹਾਂ।
ਤੇ ਨੂੰਹ ਰਾਣੀ ਨੇ ਮੁੜ ਕੇ ਫੇਰ ਰੋਟੀਆਂ ਪਕਾਉਣੀਆਂ ਤੇ ਜਾਂ ਕੋਈ ਕੰਮ ਕਰਨਾ।
ਚੱਲ ਚੰਗਾ ਹੋਇਆ ਨੂੰਹ ਆ ਗਏ।
ਨੂੰਹ ਆ ਗਈ ਚਾਹੇ ਉਹ ਤੇ ਚੰਗਾ ਗਿਆ।
ਹਾਂ ਨਾ, ਚੰਗਾ ਹੋ ਗਿਆ। ਨਾਲੇ ਅਸੀਂ ਉਹ ਆਪ,
ਉਹ ਹੋ ਤੇ ਚੰਗਾ ਗਿਆ ਵਾ। ਕੁਛ ਨਾ ਕੁਛ ਉਹਨੂੰ ਵੀ ਕੋਈ ਥੋੜਾ ਬਹੁਤਾ ਸੁੱਖ ਹੋਵੇ।
ਹਾਂ, ਉਹਨੂੰ, ਹਾਂ, ਉਹਨੂੰ ਸੁੱਖ ਹੋਵੇ। ਆਹੋ, ਸੁੱਖ ਹੋਵੇ।
ਜੌਬ ਵੀ ਉਹਨੇ ਜੌਬ ਵੀ ਕਰਨਾ।
ਜੌਬ ਕਰਨਾ, ਸਹੀ ਗੱਲ।
ਘਰ ਦਾ ਵੀ ਆ ਕੇ ਤੇਰਾ ਕਰਨਾ।
ਨਹੀਂ, ਨਹੀਂ, ਘਰ ਦਾ ਅਸੀਂ ਤੇ ਕਹਿਣ ਡਏ ਵੀ ਧੀਏ ਤੂੰ ਕੁਛ ਨਾ ਕਰ।
ਚਲੋ ਅਸੀਂ ਇਹ ਬਜ਼ੁਰਗ ਬੰਦੇ, ਸਾਨੂੰ ਵੀ ਥੋੜਾ ਬਹੁਤਾ ਆਸਰਾ ਹੋ ਜੂਏ ਇਹਦਾ।
ਚੱਲ ਅਸੀਂ ਰੋਟੀ ਪਾਣੀ ਕਰਕੇ ਰੱਖ ਲਿਆ ਕਰੂੰਗੇ। ਚੱਲ ਧੀਏ ਆਪਣਾ
ਆਉਂਦੀ ਨੂੰ ਪਾਣੀ ਧਾਣੀ ਪਿਆ ਲਿਆ ਕਰ ਪਹਿਲਾਂ।
ਹਾਂ।
ਪਾਣੀ ਧਾਣੀ ਪਿਆਈਏ ਤੇ ਫੇਰ ਅਗਲਾ ਕੋਈ ਸੇਵਾ ਪਾਣੀ ਤੇਰੀ ਕਰੂ।
ਇਹ ਗੱਲ ਹੈ।
ਤੇ ਜਦੋਂ ਆਈ ਨੂੰ ਪਾਣੀ ਧਾਣੀ ਨੀ ਪੁੱਛਣਾ, ਉਹਨੇ ਤੇਰੀ ਸੇਵਾ ਕਿੰਨੀ ਕਰਨੀ ਆ।
ਔਰ ਰੋਟੀ ਰਾਟੀ ਖਵਾਲਣਾ, ਵਹੁਟੀ ਨਵੀਂ ਆਈ, ਕੀ ਬਣਾਉਣਾ ਆ?
ਉਹ ਬਣਾਉਣਾ ਤੁਹਾਂ ਹੀ ਬਣਾਉਣਾ, ਮੈਂ ਬਣਾਉਣਾ ਵਾ?
ਨਹੀਂ।
ਉਹ ਤੂੰ ਜੋਧੇ ਨੂੰ ਪੁੱਛ ਵੀ ਕਿਹੜੀ ਸਬਜ਼ੀ ਬਣਾਉਣੀ ਆ, ਕਿਹੜੀ ਰੋਟੀ ਬਣਾਉਣੀ ਆ।
ਕਿਹੜੀ ਪਸੰਦ?
ਹਾਂ, ਤੇ ਉਹ ਹੁਣ ਨਵੀਂ ਨਵੀਂ ਆਈ ਆ ਤੇ ਉਹਨੂੰ ਰੋਟੀ ਪਾਣੀ ਵਧੀਆ ਖਵਾਲਣਾ।
ਹੈ ਨਾ? ਹਾਂ। ਉਹਨੂੰ ਚਲੋ, ਉਹਨੂੰ ਪੁੱਛ ਲੈਣੀ ਆ ਨਾ, ਕੀ ਪੁੱਤ ਉਹ ਇਹ ਖਾਂਦੇ, ਕੀ ਪਸੰਦ।
ਜੋਧੇ ਨੂੰ ਪੁੱਛ ਜਾ ਕੇ।
ਜੋਧੇ ਨੂੰ ਪੁੱਛਦੀ ਆ।
ਪੁੱਛ ਪਹਿਲਾਂ ਉਹਨੂੰ ਰੋਟੀ ਪਾਣੀ ਦਾ। ਉਹ ਕੋਈ ਜੋਧੇ ਨੂੰ ਵੀ ਕੰਮ ਧੰਦੇ ਲਾਈਏ ਕਿ ਇਹਨੂੰ ਹੁਣ ਵਿਹਲਾ ਹੀ ਰਹਿਣ ਦੇਣਾ ਵਾ? ਕੋਈ ਕੰਮ ਧੰਦਾ ਕਰੂਗਾ ਤੇ ਰੋਟੀ ਵੈਸੇ ਆਪਾਂ ਸੌਖੀ ਖਾਵਾਂਗੇ। ਤੇ ਨਿਰਾ ਪਰਾ ਹੁਣ ਇਹਨੂੰ ਨੀ ਕਿਸੇ ਕੰਮੇ ਲਾਉਣਾ। ਇਹਨੂੰ ਜੋਧੇ ਨੂੰ ਆਖ ਵੀ ਕੋਈ ਕੰਮ ਧੰਦਾ ਲੱਭ ਲਾ। ਕੋਈ ਕੰਮ ਧੰਦਾ ਲੱਭੇਗਾ ਤੇ ਪੁੱਤ ਕੋਈ ਆਪਣਾ ਚਾਰਾ ਕਰੇਗਾ। ਆਪਣੀ ਵਹੁਟੀ ਨੂੰ ਵੀ ਕੁਛ ਲਿਆ ਕੇ ਖਵਾਲਣਾ ਪਿਆਲਣਾ। ਜੇ ਕੰਮ ਕਰੇਗਾ ਤੇ ਰੋਟੀ ਪਾਣੀ ਖਾ। ਵਹੁਟੀ ਤੇ ਆਪਣਾ ਕੰਮ ਕਰਦੀ ਆ, ਵਹੁਟੀ ਤੇ ਆਪਣੀ ਡਿਊਟੀ ਕਰਦੀ ਆ, ਉਹਨੇ ਤੇ ਆਪਣਾ ਟਾਈਮ ਨਾਲ ਆਪਣਾ ਜਾਣਾ, ਟਾਈਮ ਨਾਲ ਆਉਣਾ। ਤੇ ਤੂੰ ਪੁੱਤ ਹੁਣ ਆਪਣਾ ਕੰਮ ਕਰ ਕੋਈ। ਮੈਂ ਤੇ ਹੁਣ ਆਹ ਮਾਲ ਡੰਗਰ ਰੱਖਿਆ, ਮੈਂ ਤੇ ਆਪਣਾ ਮਾਲ ਡੰਗਰ ਸਾਂਭਣਾ। ਬੱਕਰੀਆਂ ਰੱਖੀਆਂ, ਗਾਈਆਂ ਰੱਖੀਆਂ, ਮੇਰੇ ਕੋਲ ਤੇ ਮਸਾਂ ਇਹੋ ਹੀ ਸਾਂਭਿਆ ਜਾਣਾ। ਤੇ ਪੁੱਤ ਤੂੰ ਵੀ ਹੁਣ ਕੋਈ ਕੰਮ ਧੰਦਾ ਕਰ। ਮੈਂ ਹੁਣ ਵੇਖਦਾ ਵਾਂ, ਉਹਨੂੰ ਆਖਦਾ ਵਾਂ, ਛਿੰਦੀਏ ਆ, ਉਹ ਏਦਾਂ ਨੀ ਗੱਲ ਬਣਨੀ। ਉਹਨੂੰ ਆਖਦਾ ਜਾ ਕੇ, ਉਹਨੂੰ ਆਖ ਕੇ ਤੇ ਉਹਨੂੰ ਆਖਦਾ ਵਾਂ ਵੀ।
ਜੋਧੇ।
ਹਾਂਜੀ ਤਾਈ।
ਕੀ ਪਸੰਦ ਹੈ ਵਹੁਟੀ ਨੂੰ ਖਾਣ ਦੇ, ਕੀ ਬਣਾਵਾਂ ਉਹਦੇ? ਹਾਂ।
ਉਹਦੇ ਲਈ ਵੇਖ ਲਓ ਜੋ ਮਰਜ਼ੀ, ਉਹਨੇ ਜਿਹੜੀ ਚੀਜ਼ ਤੁਸੀਂ ਬਣਾਈ ਉਹ ਖਾ ਲੈਣੀ ਹੈ।
ਖਾ ਲਓਗੇ ਕਈ ਨਾ, ਅੱਜ ਕੱਲ ਕੁੜੀਆਂ ਦੇ ਪਸੰਦ ਨਹੀਂ ਨਾ ਹੁੰਦਾ।
ਨਹੀਂ, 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 ਜੋ ਬਣਾਇਆ ਉਹ ਖਾ ਲੈਣੀ ਹੈ।
ਠੀਕ ਆ।
ਜਿਹੜੀ ਚੀਜ਼ ਬਣਾਓਗੇ ਉਹ ਖਾ ਲੈਣੀ ਹੈ।
ਠੀਕ ਆ।
ਹਾਂਜੀ।
ਮੈਂ ਆਖਣ ਡਈ ਕੋਈ ਚੰਗੀ ਚੀਜ਼ ਬਣਾ ਲਈਏ ਹੋਰ ਖਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ ਜੋ ਬਣਾਉਣਾ।
ਪਨੀਰ ਬਣਾ ਲੈਣੀ ਆ ਨਾ।
ਹਾਂਜੀ।
ਜੋ ਬਣਾਉਣਾ ਨਾਲ ਬਣਾ ਲਿਓ।
ਹੈਨਾ? ਆਹੋ, ਇਹੀ ਆ ਦੇ ਦੇਣੀ।
ਉਹ ਨਹਾਉਣ ਗਈ ਤਾਈ, ਨਹਾਉਣ ਗਈ ਆ।
ਅੱਛਾ, ਨਹਾਉਣ ਗਈ।
ਹਾਂਜੀ
ਮੈਂ ਆਖਣ ਡਈ ਅਜੇ ਹੁਣ ਆਏ ਡਿਊਟੀ ਤੋਂ, ਕਿੱਥੇ ਚਲ ਗਈ ਆ?
ਹਾਂਜੀ ਹਾਂਜੀ, ਆ ਨਹਾਉਣ ਗਈ ਆਉਂਦੀ ਆ।
ਅੱਛਾ ਅੱਛਾ, ਠੀਕ ਆ। ਕੋਈ ਨੀ, ਮੈਂ ਉਹਦੇ ਵਾਸਤੇ ਪਨੀਰ ਬਣਾ ਦਿੰਦੀ, ਚਾਹ ਬਣਾ ਕੇ ਦੇਣੀ ਆ ਪਹਿਲੇ।
ਹਾਂਜੀ ਹਾਂਜੀ,
ਚਾਹ ਪੀ ਲਵੇ, ਫਿਰ ਉਹਨੇ ਰੋਟੀ ਖਾ ਲਵੇ।
ਠੀਕ ਠੀਕ ਹੈ ਤਾਈ।
ਜੋਤ
ਨਾਲ
ਲਾ ਲਿਆ, ਗਰਮੀ ਬੜੀ ਆ,
ਗਰਮੀ ਤੇ ਹੈਗੀ ਆ।
ਬਹੁਤ ਜ਼ਿਆਦਾ ਗਰਮੀ ਆ। ਬਾਹਰ ਨਾ ਬੈਠੀਏ ਚੱਲ ਕੇ।
ਬਾਹਰ ਚੱਲ ਜਾਂਦੇ ਆ। ਤੇ ਮੈਂ ਕਿਹਾ ਹੁਣ ਤੂੰ ਆਪਣਾ ਰਲ ਮਿਲ ਕੇ ਰਵੀਂ ਇੱਥੇ ਤਾਇਆ ਤਾਈ ਨਾਲ,
ਹੂੰ। ਨਹੀਂ, ਕੋਈ ਗੱਲ ਨਹੀਂ,
ਤੇ ਆਪਣਾ ਜੀ ਲਾਉਣਾ ਤੂੰ ਇੱਥੇ, ਠੀਕ ਆ?
ਕੋਈ ਗੱਲ ਨਹੀਂ। ਓਦਾਂ ਵੀ ਜੇ ਉਹ ਨਾ ਸਾਂਭਦੇ ਫਿਰ ਵੀ ਤਾਂ ਇੱਥੇ ਹੀ ਆਉਣਾ ਸੀ ਨਾ।
ਇਹ ਨਾ ਹੋਵੇ ਤੂੰ ਫੇਰ ਵੀ ਆਪਾਂ ਆਉਣਾ ਸੀ।
ਹਾਂ, ਤੇ ਇਹੀਓ ਘਰ ਵਾ ਹੁਣ।
ਤੇ ਤੂੰ ਚੱਲ ਇੰਨਾ ਵੀ ਡਿਊਟੀ ਚੱਲ ਜਿਆ ਕਰੀ, ਹੋਰ ਬਾਕੀ ਕੰਮ ਧੰਦਾ ਤੇ ਚੱਲ ਜਿੱਦਾਂ ਤਾਈ ਕਰਦੀ ਉੱਦਾਂ ਚੱਲੀ ਜਾਣਾ।
ਹਾਂ, ਕੋਈ ਨਾ, ਮੈਂ ਆ ਕੇ ਥੋੜਾ ਬਹੁਤ ਕਰਾ ਦਿਆ ਕਰੂੰਗੀ ਨਾਲ।
ਜਿੰਨਾ ਕੁ ਹੋਇਆ ਉਹਨਾਂ ਕੁ ਕਰਾਤਾ ਨਾਲ, ਜ਼ਿਆਦਾ ਵੀ ਨੀ ਕਰਨਾ।
ਉੱਥੇ ਪਿੰਡ ਵੀ ਤਾਂ ਕਰਦੀ ਸੀ ਨਾ, ਕਰਦੀ ਸੀ ਉੱਥੇ ਵੀ।
ਆਹੋ, ਆਪਣੇ ਪਿੰਡ ਵੀ ਕਰਨੀ ਆ। ਚੱਲ ਠੀਕ ਆ, ਫਿਰ ਚੱਲੀਏ ਬਾਹਰ ਬਹਿਣਾ।
ਬਾਹਰ ਚੱਲਦੇ ਆਂਗੇ ਤੇ ਗਰਮੀ ਬੜੀ ਆ। ਕੀ ਕਰਨ ਦੇ ਤਾਈ ਤੁਸੀਂ?
ਮੈਂ ਚਾਹ ਬਣਾਉਣ ਲੱਗੀ ਪੁੱਤ ਤੇਰੇ ਵਾਸਤੇ। ਮੈਂ ਚਾਹ ਪੀਣੀ ਨਾ ਦੁੱਧ?
ਮੈਂ ਬਣਾ ਦਿੰਦੀ ਹਾਂ, ਤੁਸੀਂ ਬੈਠੋ ਚੱਲ ਕੇ।
ਨਹੀਂ ਨਹੀਂ, ਤੂੰ ਥੱਕੀ, ਸਾਹ ਲੈ ਲਓ।
ਮੈਂ ਬਣਾਉਣੀ ਆ, ਜਾਓ ਤੁਸੀਂ।
ਮੈਂ
ਨਹੀਂ, ਸਾਹ ਲੈ ਲੂੰਗੀ, ਕੋਈ ਨਾ, ਤੁਸੀਂ ਚੱਲ ਜਾਓ, ਮੈਂ ਬਣਾ ਲੈਂਦੀ ਹਾਂ।
ਕੋਈ ਨੀ ਬੇਟੇ, ਮੈਂ ਕੋਈ ਨੀ, ਬਾਅਦ ਚ ਰੋਟੀ ਪਾਣੀ ਮੇਰੇ ਨਾਲ ਕਰਾ ਦੂੰਗੀ ਨਾ।
ਹਾਂ।
ਹਾਂ, ਚਾਹ ਬਣਾ ਦੇਂਗੇ, ਚਾਹ ਪੀ ਲਓ। ਦੁੱਧ ਗਰਮ ਨਾ ਕਰ ਦਈਏ?
ਨਹੀਂ ਨਹੀਂ, ਚਾਹ ਪੀ ਲੈਣੀ ਆ।
ਚਲੋ ਚਾਹ ਬਣਾ ਦਿੰਦੇ ਹਾਂ। ਹੋਰ ਪਾਣੀ ਲਿਆ ਦੇਂਗੇ ਪੁੱਤ?
ਨਹੀਂ, ਪਾਣੀ ਮੈਂ ਲੈ ਲੈਂਦੀ ਹਾਂ, ਕੋਈ ਗੱਲ ਨਹੀਂ।
ਜਿਹੜੇ ਕੋਈ ਨਾ ਆਪਣਾ ਬਾਹਰ ਦਾ ਕੰਮ ਵੇਖ
ਆ ਜਾ ਤਾਇਆ, ਬਹਿ ਜਾ,
ਤੇ ਵਹੁਟੀ ਤੇ ਹੁਣ ਚਲੋ ਆਪਣੇ ਕੰਮ ਤੇ ਆ ਲੱਗੀ, ਆਪਣਾ ਜੌਬ ਤੇ ਆ,
ਆ ਜਾ ਇੱਥੇ। ਹਾਂ
ਉਹ ਆਪਣਾ ਜੌਬ ਕਰਦੀ ਆ ਤੇ ਮੈਂ ਆਪਣਾ ਮਾਲ ਡੰਗਰ ਰੱਖਿਆ।
ਹਾਂਜੀ, ਆਹੋ।
ਮੈਂ ਮਾਲ ਡੰਗਰ ਆਪਣਾ ਸੰਭਾਲ ਲੈਣਾ, ਤੂੰ ਮਾਲ ਡੰਗਰ ਵੱਲ ਨਹੀਂ ਆਉਣਾ।
ਹੂੰ। ਤੇ ਮੇਰਾ ਤੇ ਇਰਾਦਾ ਤਾਇਆ ਬੱਕਰੇ ਲੈ ਲੈਣਾ ਦੋ ਚਾਰ ਮੈਂ ਵੀ ਨਾਲ।
ਬਾਕੀ ਇਹ ਆ ਵੀ ਉਹ ਨਹੀਂ, ਤੂੰ ਬੱਕਰੇ ਨਾ ਰੱਖ, ਤੂੰ ਬੱਕਰਿਆਂ 'ਚ ਨਾ ਪੈ, ਇਹ ਬੱਕਰੇ ਰਹਿਣ ਦੇ ਤੂੰ ਮੇਰੇ ਕੋਲ ਹੀ।
ਹਾਂ। ਅੱਛਾ।
ਬੱਕਰਿਆਂ ਦਾ ਕੰਮ ਜਿਹੜਾ ਇਹ ਮੈਂ ਸਾਂਭ ਲੈਣਾ ਵਾ।
ਹੂੰ
ਤੂੰ ਆਪਣਾ ਬਾਹਰ ਦਾ ਕੋਈ ਨੌਕਰੀ ਦਾ ਕੰਮ ਕਰ, ਜਿੱਦਾਂ ਦਾ ਵਹੁਟੀ ਨੇ ਜੌਬ ਕਰਨ ਡਈ ਏਦਾਂ ਦਾ ਜੌਬ ਵੇਖ, ਆਪਣਾ ਜੌਬ ਕਰਾਂਗੇ ਤੇ
ਹੂੰ। ਜਿੱਥੋਂ ਬੰਦਾ ਬੱਜਾ ਮਹੀਨਾ ਆ ਜੇ,
ਮਹੀਨਾ ਨਾ ਖਲੋ ਅਜੇ।
ਵੀ ਮਹੀਨਾ ਆ ਜੇ, ਵੀ ਪੱਕਾ ਬੱਝਾ ਆ ਜੇ, ਪੈਸੇ ਆ ਜਾਣ ਉੱਥੋਂ।
ਹਾਂ, ਤੇ ਆਪਣਾ ਸਾਰੇ ਜਾਣੇ ਨੌਕਰੀ ਕਰਦੇ ਹੋਵਾਂਗੇ ਤੇ ਰੋਟੀ ਚੰਗੀ ਵਧੀਆ ਖਾਵਾਂਗੇ।
ਆਹੋ, ਨਹੀਂ ਤਾਂ ਇਹਦੇ ਹੈ ਹੀ ਆ, ਕੰਮ ਤੇ ਕਰਨਾ ਹੀ ਪੈਣਾ ਕੋਈ ਨਾ ਕੋਈ।
ਕੰਮ ਕੋਈ ਨਾ ਕੋਈ ਕਰਾਂਗੇ ਤੇ ਰੋਟੀ ਵਧੀਆ ਖਾਵਾਂਗੇ।
ਹਾਂ।
ਤੇ ਬਾਕੀ ਇਹ ਆ ਵੀ ਮਾਲ ਡੰਗਰ ਦਾ ਮੈਂ ਰੱਖਿਆ ਵਾ ਆਪਣਾ ਮਾਲ ਡੰਗਰ।
ਹਾਂਜੀ।
ਤੇ ਉਹ ਤੇ ਮੈਂ ਕਰੀ ਜਾਣਾ।
ਆਹੋ, ਚੱਲ ਉਹਦੇ ਨਾਲ ਮਾੜਾ ਮੋਟਾ ਮੈਂ ਕਰਾ ਦਿਆ ਕਰੂੰ, ਕੋਈ ਗੱਲ ਨਹੀਂ।
ਤੇ ਉਹ ਨਾਲ ਦੀ ਆਉਂਦੀ ਆ, ਨਾਲ ਦੀ ਦਾ ਹੱਥ ਵਟਾਇਆ ਕਰੋ ਥੋੜਾ ਬਹੁਤਾ, ਉਹਨੂੰ ਵੀ ਕੋਈ ਮਦਦ ਹੋਵੇ ਥੋੜੀ ਬਹੁਤ।
ਨਹੀਂ, ਕੋਈ ਗੱਲ ਨਹੀਂ, ਉਹਦੇ ਨਾਲ ਕਰਾ ਦਿਆ ਕਰੂਗੀ ਪ੍ਰੀਤ ਕੰਮ।
ਹਾਂ, ਨਹੀਂ ਤੈਨੂੰ ਥੋੜਾ ਬਹੁਤਾ ਕਰ ਦਿਆ ਕਰੇ ਤੇ ਉਹਨੇ ਨਾ ਹੀ ਉਹ ਤੇ ਜੌਬ ਕਰਨ ਡਈ ਆਪਣੀ।
ਆਹੋ। ਆਹੋ, ਉਹਨੇ ਆਪਣਾ ਕੰਮ ਤੇ ਚੱਲ ਜਿਆ ਕਰਨਾ।
ਤੇ ਉਹਨੇ ਤੇ ਆਪਣਾ ਕੰਮ ਲੱਭਾ, ਹੁਣ ਤੁਸੀਂ ਵੀ ਆਪਣਾ ਕੰਮ ਲੱਭੋ।
ਕੋਈ ਗੱਲ ਨਹੀਂ, ਮੈਂ ਵੇਖਣਾ ਤਾਂ ਕੰਮ ਕਿਤੇ ਨਾ ਕਿਤੇ ਉਹ ਕਰਦਾ।
ਹਾਂ, ਏਦਾਂ ਬੈਠਾ ਉਹ ਛਿੰਦਿਆ ਨਾਲ ਦੀ ਆ ਮੇਰੀ ਛਿੰਦੀ।
ਹਾਂਜੀ, ਹਾਂ।
ਉਹ ਹੁਣ ਆਪਣਾ ਉਹ ਜੌਬ ਲੱਭਣ ਡਈ ਆ ਸਕੂਲ ਦਾ।
ਆਹੋ।
ਉਹ ਆਂਦੀ ਮੈਂ ਸਕੂਲੇ ਚੱਲ ਜਿਆ ਕਰਨਾ, ਮੈਂ ਵੀ ਕੋਈ 2-4 ਹਜ਼ਾਰ ਕਮਾਵਾਂ, ਮੈਂ ਕਿਹਦੇ ਮੂੰਹ ਵੱਲ ਵੇਖਣਾ, ਇੱਕ ਦੂਜੇ ਦੇ ਮੂੰਹ ਵੱਲ ਨਾ ਵੇਖੀਏ।
ਹੂੰ। ਕਿਹੜੇ, ਬਿਲਕੁਲ ਬਿਲਕੁਲ ਬਿਲਕੁਲ। ਹਾਂ।
ਤੇ ਕੁੜੀ ਆ ਤੇ ਕੁੜੀ ਕੱਲ ਨੂੰ ਮੁੜ ਕੇ ਕੱਲ ਨੂੰ ਉਹਦੇ ਮਾਪੇ ਇਹ ਨਾ ਆਖਣ ਵੀ ਸਾਡੀ ਕੁੜੀ ਭੁੱਖੀ ਮਾਰਤੀ ਆ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ ਤਾਇਆ, ਭੁੱਖੀ ਕਿਹੜੀ ਗੱਲੋਂ ਮਾਰਨੀ ਆ, ਦੱਸ।
ਤੇ ਆਹੋ, ਤੇ ਬਾਕੀ ਇਹ ਆ ਵੀ ਜੇ ਮਾੜਾ ਕੰਮ ਜਿਹੜਾ ਘਰ ਦਾ ਕੰਮ ਆ, ਉਹ ਤੇ ਮੈਂ ਹੀ ਸਾਂਭ ਲੈਣਾ।
ਹੂੰ। ਕੰਮ ਤੇ ਕਰਨਾ ਹੀ ਪੈਣਾ ਵਾ, ਕੰਮ ਤੇ ਕਰਨਾ ਪੈਣਾ।
ਇਹਨੂੰ ਸਿੰਦੀ ਨੂੰ ਵੀ ਹੁਣ ਮੈਂ ਕਿਤੇ ਨਾ ਕਿਤੇ ਕੰਮ ਤੇ ਜਿਹੜਾ ਲਵਾ ਦੇਣਾ ਵਾ, ਦਿਹਾੜੀ ਡੰਗ ਇਹਨੂੰ ਵੀ ਜੌਬ ਜਿਹੜਾ ਵਾ ਸਕੂਲ ਦਾ ਲੈ ਦੇਣਾ।
ਹਾਂ। ਅੱਛਾ। ਲੈ ਦੇਣਾ ਵਾ, ਠੀਕ ਆ।
ਇਹ ਆਪਣਾ ਜੌਬ ਲੱਭੂਗੀ ਤੇ ਤੂੰ ਹੁਣ ਮੇਰਾ ਪੁੱਤ ਆਪਣਾ ਕੰਮ ਜਿਹੜਾ ਵਾ ਆਪ ਵੇਖ ਕੇ
ਕੋਈ ਨੀ, ਕੋਈ ਨੀ ਤਾਇਆ, ਮੈਂ ਲੱਭਦਾ ਜ਼ਰੂਰ।
ਤੇ ਇੱਕ ਦੋਵਾਂ ਦਿਨਾਂ ਦੇ ਵਿੱਚ ਆਪਣਾ ਕੰਮ ਲੱਭ, ਤੇ ਲੱਭੇਗਾ ਤੇ ਵਧੀਆ ਰਹੇਗਾ।
ਲੱਭਦਾ। ਲੱਭਦਾ ਮੈਂ, ਲੱਭਦਾ।
ਸਾਰੀ ਦਿਹਾੜੀ ਇੱਥੇ ਲੰਮੇ ਪਏ ਰਹਿਣਾ, ਏਦਾਂ ਨੀ ਗਾ ਟਾਈਮ ਸਰਦਾ।
ਹਾਂ। ਹੂੰ।
ਤੇ ਘਰ ਬਾਹਰ ਦਾ ਤੇ ਸਾਂਭਿਆ ਹੀ ਆ ਮੈਂ,
ਹੂੰ, ਆਹੋ, ਘਰ ਦਾ ਤੇ ਸਾਂਭੀ ਜਾਨਾ ਤੂੰ।
ਤੇ ਮਾਲ ਡੰਗਰ ਜਿਹੜਾ ਇਹ ਮੈਂ ਆਪੇ ਵੇਖ ਲੈਣਾ।
ਠੀਕ ਆ ਤਾਇਆ।
ਹਾਂਜੀ। ਆ ਇੱਥੇ ਆ ਜਾ ਸਿੰਘਿਆ, ਲਿਆ ਕੁਰਸੀਆਂ ਆ, ਪ੍ਰੀਤ ਨੂੰ ਆ ਚਾਹ ਲਿਆਵੇ।
ਠੀਕ।
ਪ੍ਰੀਤ, ਚਾਹ ਲਿਆ ਪੁੱਤ। ਆਇਆ ਤਾਇਆ ਤੇਰਾ ਮੰਗਦਾ।
ਹਾਂ, ਵਾਹ, ਇੱਥੇ ਇੱਥੇ ਪ੍ਰੀਤ
ਬਸ ਬਸ।
ਲਿਆ।
ਚਾਹ ਲਿਆਓ। ਚਾਹ
ਬਹਿ ਜਾਓ।
ਚਾਹ ਪੀਓ, ਵੇਖੋ ਚਾਹ ਬਹੁਤ ਸਵਾਦ ਬਣਾਈ
ਆ ਜਾ ਪ੍ਰੀਤ ਨੂੰ।
ਹਾਂ, ਸਵਾਦ ਪ੍ਰੀਤ ਬੜਾ ਸਵਾਦ ਬਣਦਾ ਹਨਾ।
ਪ੍ਰੀਤ ਨੇ।
ਪੁੱਤ, ਕੋਈ ਕੰਮ ਧੰਦਾ ਤੇ ਕਿੱਦਾਂ?
ਵੇਖ ਲੈਣਾ ਮਾਤਾ, ਕੰਮ ਧੰਦਾ ਕੋਈ ਨਾ ਕੋਈ ਵੇਖ ਲੈਣਾ ਵਾ।
ਆਹੋ।
ਜਾਣਾ ਹੀ ਪਿਆ ਕਰਨਾ ਵਾ ਕੰਮ ਧੰਦੇ ਤੇ।
ਕਿਉਂ ਪ੍ਰੀਤ?
ਹਾਂ, ਪ੍ਰੀਤ ਜਾਇਆ ਕਰੂਗੀ ਕੰਮ ਧੰਦੇ ਤੇ।
ਕੰਮ ਧੰਦਾ ਵੇਖਣਾ ਪੈਣਾ।
ਕੰਮ ਧੰਦਾ ਕਰ
ਤੇ ਮੈਂ ਵੀ ਚੱਲ ਜਾਇਆ ਕਰਨਾ ਸਕੂਲੇ।
ਪ੍ਰੀਤ ਕਰਦੀ ਨੌਕਰੀ। ਹਾਂ।
ਇਹ ਵੀ ਵਿਚਾਰੀ ਜਾਣ ਡਈ ਪ੍ਰੀਤ, ਜਾਂ ਅਸੀਂ ਸਾਰਾ ਟੱਬਰ
ਆਹੋ।
ਜੌਬ ਤੇ ਵੇਖ।
ਕਮਾਉਂਗੀ।
ਪ੍ਰੀਤ, ਤੂੰ ਵੀ ਜਾਣਾ ਆਪਣਾ ਸਵੇਰ ਤੋਂ ਜੌਬ 'ਚ?
ਜਾਣਾ।
ਤੇ ਨਾ ਉੱਥੇ ਚੱਲੀ ਜਾਊਗਾ ਕੰਮ?
ਚੱਲੀ ਜਾਣਾ, ਅੱਜ ਗਈ ਪਤਾ ਕਰਨ।
ਹਾਂ।
ਚਾਰ ਪੰਜ ਛੁੱਟੀਆਂ ਹੋ ਗਈਆਂ ਸੀ ਤਾਂ ਕਰਕੇ।
ਤੇਰਾ ਕਿੱਦਾਂ ਵਾ, ਤੂੰ ਤੇ ਜਾਣਾ ਕਿਸੇ ਬੰਨੇ ਕਿ ਜਾਂ ਤੂੰ ਰਹਿਣਾ ਘਰੇ ਹੀ, ਘਰ ਤੇ ਮੈਂ ਸਾਂਭੀ ਜਾਣਾ?
ਨਹੀਂ ਨਹੀਂ, ਜਾਣਾ ਹੈਗਾ, ਇੱਕ ਸਾਰਾ ਟੱਬਰ ਜੇ ਘਰ ਰਹਿ ਨਾ ਕੰਮ।
ਸਾਰੇ ਕੰਮ ਕਰਨਗੇ ਕਿ ਹੁਣ ਫੇਰ ਹੀ ਵੇਲਾ ਪੂਰਾ ਹੋਣਾ ਵਾ।
ਫੇਰ ਹੀ ਟਾਈਮ ਪਾਸ ਹੋਣਾ ਵਾ।
ਆਹੋ, ਇਹ ਤੇ ਹੈ ਹੀ।
ਤੇ ਘਰ ਰਹਿ ਕੇ ਘਰ ਤੇ ਸਾਂਭੀ ਜਾਣਾ ਮੈਂ।
ਆਹੋ, ਤੇ ਮਾਲ ਡੰਗਰ ਤਾਂ ਸਾਂਭ ਜਾਣਾ ਤਾਂ।
ਤੇ ਤੁਸੀਂ ਆਪਣਾ ਮਾਂ ਪੁੱਤ ਜਿਹੜਾ ਵਾ ਆਪਣਾ ਕੰਮ ਧੰਦਾ ਜਿਹੜਾ ਆਪਣਾ ਲੱਭੋ।
ਨਹੀਂ, ਲੱਭ ਲੈਂਦੇ, ਕੀ ਕਰਨਾ ਫਿਰ, ਮਾਤਾ ਨੂੰ ਲੱਭਣਾ ਹੀ ਪੈਣਾ ਵਾ।
ਲੱਭਦੇ, ਲੱਭਦੇ। ਲੱਭਣ ਤੇ ਬਗੈਰ ਨਹੀਂ, ਮੇਰਾ ਉਹ ਦੋ ਦਿਨ ਮੈਂ ਚੱਲ ਜਾਣਾ ਮੈਂ ਸਕੂਲੇ।
ਆਹੋ।
ਲੈ ਕੀਤਾ?
ਹਾਂ, ਕੀਤਾ ਮੈਂ ਗੱਲ। ਮੈਂ
ਆਹੋ, ਤੇ ਫਿਰ ਮੈਂ ਵੀ ਕੀ ਕਰਨਾ?
ਸਾਰਾ ਟੱਬਰ ਦੇ ਚੁੱਕੇ ਭਾਰ।
ਆਹੋ, ਨਹੀਂ ਨਹੀਂ।
ਨਹੀਂ ਪੁੱਤ, ਮੈਂ
ਲੈਣਾ ਵਾ ਆਪਾਂ।
ਓਏ ਅਸੀਂ ਅਜੇ ਕਮਾਉਣ ਵਾਲੇ ਚੰਗੇ ਭਲੇ।
ਤੈਨੂੰ ਕੰਮ ਲੱਭਦਾ, ਤੂੰ ਆਪਣੇ ਕੰਮ ਕਰ।
ਅਸੀਂ ਅਜੇ ਕੰਮ ਆਪਣਾ
ਨਾਲੇ ਇਹਨੂੰ ਇਹਨੂੰ ਸੁੱਖ ਹੋ ਜਾਊਗਾ ਮਾਸਾ। ਬੋਝ ਨਾ ਨਾ ਪਾਓ ਇੱਕ ਜਣਾ ਦੇ ਪਾਈਏ।
ਹਾਂਜੀ, ਇਹ ਤੇ ਹੈ ਹੀ ਆ।
ਹਾਂ।
ਤੇ ਉਹ
ਅਸੀਂ ਸਾਰਾ ਟੱਬਰ ਕਮਾਊਗੀ ਤੇ ਕੁਝ ਨਾ ਕੁਝ ਬਣਾਊਗੀ। ਪਰ ਕਿ ਬਾਦ ਨਾ ਵਾ।
ਆਹੋ, ਇਹ ਤੇ ਹੈ ਹੀ ਆ।
ਹਾਂ।
ਹਾਂ।
ਉਹਨੇ ਤਾਂ ਗੱਲ ਪੀੜ੍ਹੀਆਂ ਦੇ ਸੋਚਣਾ ਹੀ।
ਸਹੀ ਗੱਲ ਹੈ।
ਹਾਂ, ਸੋਚਾਂਗੇ ਤੇ ਫੇਰ ਹੀ ਗਾੜੀ ਆ ਬੱਚੇ ਜਿਹੜੇ ਆ ਆਪਣੇ ਧੀਆਂ ਪੁੱਤ ਜਿਹੜੇ ਆ,
ਜੇ ਅਸੀਂ ਕਮਾਊਗੀ ਤਾਂ ਫਿਰ ਗੱਲ ਪੀੜ੍ਹੀਆਂ ਦੇ ਸੋਚੀਏ।
ਧੀਆਂ ਪੁੱਤ ਸੌਖੇ ਵਿਆਹਾਂਗੇ। ਚੱਲ ਓਏ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਨਾ।
ਤੁਰੀ ਅੱਗੇ ਸਦਨੇ।
ਨਾ ਕਰ, ਜਾ।
ਤੇ ਉਹ
ਆ ਕੱਟ ਲੇਂਗੀ।
ਪੱਠੇ ਕੁਤਰੇ ਸੀ?
ਪੱਠੇ ਕੁਤਰ ਕੇ ਪਾਤੀ ਅਗਵਾ।
ਪਾਤੇ ਆ?
ਪਾਤੇ ਪੱਠੇ।
ਪਾਣੀ
ਪਾਣੀ ਡਾਹ ਤਾ।
ਪਾਣੀ ਡਾਹ ਤਾ।
ਹਾਂ।
ਠੀਕ ਆ। ਇਹੋ ਜਿਹੇ ਕੰਮ ਜਾਂ ਹੁਣ ਜਿੰਨਾ ਚਿਰ ਕੰਮ ਨਹੀਂ ਅਜੇ ਲੱਭਦਾ ਤੈਨੂੰ ਤੇ ਕੰਮ
ਨਹੀਂ, ਮੈਨੂੰ ਤਾਂ ਲੱਭ ਹੀ ਜਾਣਾ ਵਾ।
ਆਹੋ, ਨਾਲ ਮਾੜਾ ਮੋਟਾ ਹੱਥ ਪਵਾ ਲਾ।
ਮੁੰਡੇ ਆਪਣੇ ਨੂੰ ਪੁੱਛੋ, ਇਹਨੂੰ ਲੱਭੇ ਕਿ ਨਹੀਂ ਲੱਭੇ।
ਜਦੋਂ ਤੂੰ
ਕੋਈ ਨਹੀਂ, ਮੈਨੂੰ ਵੀ ਲੱਭ ਹੀ ਜਾਣਾ ਡੈਡੀ, ਮੈਂ ਤਾਇਆ ਕਰੂੰਗਾ ਹੀ ਜਿੱਦਾਂ ਵੀ ਹੋਊਗਾ।
ਆਹੋ, ਤੂੰ ਵੀ ਹੁਣ ਆਪਣਾ ਕੰਮ ਧੰਦਾ ਵੇਖ।
ਕੰਮ ਵੇਖੂੰਗਾ।
ਹਾਂ।
ਜਾਣਾ ਹੀ ਪੈਣਾ।
ਆਪਣਾ ਜਾਏਗਾ ਤੇ ਇੱਕ ਵਧੀਆ ਅਗਲੇ ਵੀ ਆਖਣਗੇ ਵੀ ਲੈ ਵੀ ਜਿੰਨੇ ਜੀ ਆ ਸਾਰੇ ਘਰ ਦੇ ਕਮਾਉਣ ਵਾਲੇ ਆ।
ਕਮਾਉਣ ਵਾਲੇ, ਹਾਂਜੀ, ਹਾਂਜੀ।
ਕੋਈ ਇਹ ਤੇ ਨਾ ਆਖੂ ਵੀ ਬਹਿ ਕੇ ਰੋਟੀ ਖਾਂਦੇ ਆ।
ਆਹੋ।
ਲੋਕਾਂ ਦੀ ਸੋਭਾ। ਕਿਉਂਕਿ ਆਪਣਾ
ਚੱਲ ਕਰੂੰਗੀ, ਕੁਝ ਨਾ ਕੁਝ ਬਣ ਜਾਊਗੀ। ਹਾਂ।
ਘਰ ਦਾ ਤਾਂ ਹੀ ਬਣਦਾ ਵਾ ਜੇ ਕੋਈ ਆਪਾਂ ਕਮਾਈ ਕਰਾਂਗੇ।
ਕਮਾਈ ਕਰਾਂਗੇ ਤੇ ਸਹੀ ਗੱਲ।
ਤੇ ਜੇ ਇੱਕ ਜਣੇ ਦੇ ਸਿਰ ਤੇ ਸੁੱਟ
ਧੀਏ, ਤੂੰ ਹੀ ਨਾ ਖਰਚਾਵੀਂ ਇੰਨਾ ਪੈਸਾ, ਕੁਝ ਰੱਖੀ ਜਾ ਜੋੜ ਕੇ। ਹਾਂ।
ਜੋਦੇ ਨਾ ਦਈ ਜਾਈਂ ਪਤਾ।
ਨਹੀਂ, ਜਿੰਨੀ ਤੂੰ ਥੋੜਾ ਬਹੁਤਾ ਖਰਚਾ ਉਂਝ ਤੇ ਰੱਖ, ਬਾਕੀ ਜਮ੍ਹਾਂ ਕਰ।
ਜੋਦੇ ਨੂੰ ਦਈ ਜਾਓਗੇ ਤੇ ਮੁੜ ਕੇ ਇਹਨੇ, ਜੋਦੇ ਨੇ ਕੁਛ ਨਹੀਂ ਕਰਨਾ। ਇਹਨੇ ਆਖਣਾ ਘਰ ਦੀ ਮੇਰੀ ਤਾਂ ਦਈ ਜਾਂਦੀ ਆ।
ਆਹੋ, ਦਈ ਜਾਂਦੀ, ਸਹੀ ਗੱਲ ਆ।
ਇਹਨੇ ਫਿਰ ਬਨੀਤਾ ਹੋ ਜਾਣਾ।
ਹਾਂ।
ਤੇ ਮੈਂ ਜੇ ਨਾ ਕਮਾਈ ਥੋੜ੍ਹੀ ਬਹੁਤੀ ਇਹਨੂੰ ਦਵਾਂਗੇ ਤੇ ਆਪੇ ਰੋਟੀ ਆਪਣੀ ਕਮਾਵੇ, ਖਾਵੇ, ਜੋ ਮਰਜ਼ੀ ਕਰੇ।
ਕਿਉਂਕਿ ਇਹ ਜੇ ਕਮਾਊਗਾ ਤੇ ਇਹਨੂੰ ਤੇ ਸਗੋਂ ਚਾਹੀਦਾ ਵਾ ਵੀ ਆਪਣੀ ਕਮਾਈ ਕਰੇ।
ਆਪਣੇ ਪੈਸਾ ਧੀਏ। ਹਾਂ, ਰੱਖੀ ਜਾ ਜੋੜ ਕੇ, ਗਾਂਹ ਤੇਰਾ ਹੀ ਫਾਇਦਾ ਵਾ। ਅਸੀਂ ਤਾਂ ਸਾਰਾ ਉਮਰ ਬੈਠੇ ਨਹੀਂ ਰਹਿਣਾ।
ਚਲੋ, ਤੁਸੀਂ ਬੈਠੋ, ਮੈਂ ਰੋਟੀ ਬਣਾ ਲਵਾਂ।
ਹਾਂਜੀ, ਹਾਂਜੀ। ਫੁਲਕੇ ਜਰਾ ਹੌਲੇ ਹੌਲੇ ਲਾਇਓ।
ਠੀਕ ਹੈ, ਠੀਕ ਹੈ ਤਾਇਆ ਜੀ।
ਹਾਂਜੀ।
ਸਬਜ਼ੀ ਬਣੀ ਆ, ਹਾਂ, ਪਨੀਰ ਦੀ ਬਣਾ ਲਈ ਅੱਜ।
ਅੱਛਾ।
ਪਨੀਰ ਦੀ ਬਣਾ ਲਈ ਆ?
ਹਾਂ, ਪਨੀਰ ਦੀ ਬਣਾ ਲਈ।
ਚੱਲ ਚੰਗਾ ਕੀਤਾ, ਚੰਗਾ ਕੀਤਾ। ਕੁੜੀ ਜੌਬ ਕਰਦੀ ਆ, ਉਹਨੂੰ ਤੂੰ ਸਬਜ਼ੀ ਚੰਗੀ ਵਧੀਆ ਬਣਾ ਕੇ
ਸਬਜ਼ੀ ਚੰਗੀ ਬਣਾ ਦੇਣਾ। ਮੁੜ ਕੇ ਇਹਨੂੰ ਜੋ ਮੈਂ ਵੀ ਜੌਬ ਤੇ ਚੱਲ ਜਾਇਆ ਕਰਨਾ, ਇਕੱਠੇ ਹੀ ਬਣਾ ਕਰਿਆ ਕਰਨਾ।
ਹਾਂ।
ਉਹ ਟਾਈਮ ਇਹਦਾ ਛੁੱਟੀ ਹੋਣਾ, ਉਹ ਹੀ ਮੇਰਾ ਹੋਣਾ ਵਾ।
ਕੋਈ ਗੱਲ ਨਹੀਂ, ਅਸੀਂ ਆ ਰਲ ਮਿਲ ਕੇ ਮੈਂ ਤੇ ਜੋਧਾ ਬਣਾ ਦਿਆ ਕਰਾਂਗੇ ਅਸੀਂ।
ਆਹੋ।
ਪਰ ਜੋਧੇ ਨੂੰ ਮੈਂ ਕੰਮ
ਜੋਧਾ ਨੂੰ ਕੰਮ ਤੇ ਨਹੀਂ ਭੇਜਣਾ।
ਜੋਧੇ ਨੂੰ ਕੰਮ ਤੇ ਲਵਾਉਣਾ।
ਨਹੀਂ ਤਾਂ ਤੁਸੀਂ ਏਦਾਂ ਕਰੋ, ਜੋਧਾ ਘਰ ਸਾਂਭਦਾ ਤੇ ਤੁਸੀਂ ਕੰਮ ਤੇ ਚੱਲ ਜਾਇਆ ਕਰੋ।
ਮੈਂ ਮਾਲ ਡੰਗਰ ਸਾਂਭਣਾ ਵਾ। ਆਹੋ, ਮਾਲ ਡੰਗਰ ਮੇਰਾ ਕਿਹਨੇ ਸਾਂਭਣਾ ਵਾ?
ਵੇਖਣੇ ਆਪਣੇ।
ਆਪਣਾ ਮਾਲ ਡੰਗਰ ਵੇਖਣਾ ਮੈਂ।
ਓਦਾਂ ਇਹ ਹੀ ਆ ਵੀ ਤਾਇਆ ਜੀ ਰਲ ਗਈ ਸਾਰਿਆਂ ਚ, ਵੇਖ ਲਾ।
ਹਾਂ, ਰਲ ਗਈ।
ਸਾਰਿਆਂ ਨਾਲ ਰਲ ਮਿਲ ਗਈ ਆ, ਏਡਾ ਉਹਨੇ ਨਹੀਂ ਕੀਤਾ ਕੋਈ।
ਨਾ, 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 ਕੁੜੀ
ਚੰਗੀ ਆ, ਕੁੜੀ ਬੜੀ ਬੀਬੀ ਆ।
ਕਿ ਘਰ ਘਰਾਣੇ ਦੀ ਚੰਗੀ ਕੁੜੀ ਆ।
ਸਾਰੇ ਨਾਲ ਰਲ ਮਿਲ ਕੇ ਗਏ।
ਰਲ ਮਿਲ ਗਈ ਆ ਕੁੜੀ।
ਹਾਂ।
ਹਨਾ? ਨਹੀਂ ਤਾਂ ਇਹਦੇ ਮਾਂ ਪਿਓ ਹੀ ਤਾਇਆ ਜ਼ਿਆਦੇ ਆ ਆਕੜ ਵਾਲੇ ਆ, ਉਹਨੂੰ ਨਹੀਂ ਕੋਈ, ਉਹਨੂੰ ਨਹੀਂ
ਨਹੀਂ, ਨਹੀਂ, ਉਹ ਨਹੀਂ, ਨਹੀਂ,
ਮਾਂ ਪਿਓ ਠੀਕ ਆ, ਮਾਂ ਪਿਓ
ਮਾਂ ਪਿਓ ਵੀ ਠੀਕ ਆ, ਤੈਨੂੰ ਜਾਪਦੇ ਆ।
ਉਹ ਤਾਂ ਏਦਾਂ ਹੀ ਵਿਆਹ ਕਿਤੇ ਏਦਾਂ ਹੀ ਲੱਗਦਾ ਵਾ।
ਤੈਨੂੰ ਜਾਪਦੇ ਆ।
ਹਾਂ, ਨਹੀਂ, ਮਾਂ ਪਿਓ
ਬਾਕੀ ਮਾਂ ਪਿਓ ਵੀ ਠੀਕ ਵਾ, ਬਸ ਕੁੜੀ ਦਾ ਸੁਭਾਅ ਬਹੁਤ ਚੰਗਾ ਵਾ। ਕਿਉਂਕਿ ਆਪਣੇ ਟੱਬਰ ਦੇ ਵਿੱਚ ਰਚ ਮਿਚ ਜਾਵੇ ਧੀ ਪੁੱਤ।
ਹੋਰ ਚੱਲ ਇੰਨਾ ਵੀ ਤਾਈ ਰਲ ਮਿਲ ਗਈ ਆ ਆਪਣੇ ਚ, ਸਾਨੂੰ ਜ਼ਿਆਦਾ ਇਹੋ ਹੀ।
ਹਾਂ।
ਇਹੋ ਗੱਲ ਦਾ ਡਰ ਹੁੰਦਾ ਵਾ, ਬਾਕੀ ਕੋਈ
ਬਾਕੀ ਧੀ ਪੁੱਤ ਚੰਗਾ ਹੋਵੇ ਤੇ ਰਚ ਮਿਚ।
ਆਹੋ, ਤੇ ਇਹਦੇ ਮਾਂ ਪਿਓ ਨੂੰ ਹੀ ਆ ਤਾਇਆ ਜ਼ਿਆਦਾ ਘਮੰਡ, ਇਹਨੂੰ ਨੀ ਗਾ ਹੈਗਾ ਕਿਸੇ
ਕੋਈ ਨੀ, ਤੁਸੀਂ ਏਦਾਂ ਹੀ ਭੱਜ ਕੇ ਵਿਆਹ ਕੀਤੇ ਤਾਂ ਕਰਕੇ ਉਹਨੇ ਏਦਾਂ ਮਾਂ ਪਿਓ ਕਰਦੇ, ਕੋਈ ਨੀ, ਆਪੇ ਠੀਕ ਹੋ ਜਾਣਾ। ਆਪੇ ਦੇਖੋ ਤੁਹਾਨੂੰ ਮਿਲਣ ਵਰਤਣ ਡਹਿ ਪੈਣਾ ਸਾਡੇ ਨਾਲ।
ਆਹੋ, ਹੁਣ ਇੱਕ ਦੋ ਵਾਰੀ ਜਾਵਾਂਗੇ ਫੇਰ ਹੀ ਆ, ਫੇਰ ਹੀ ਗੱਲ ਹੋਣੀ।
ਜਾਣਾ ਜੇ ਜਾਣਾ ਕਿਉਂ ਨਹੀਂ, ਇੱਕ ਮਿਲ ਵਰਤਨ ਤੁਸੀਂ ਆਪਣੇ।
ਉਹ ਵੀ ਤੇਰੇ ਮਾਂ ਪਿਓ ਆ।
ਆਹੋ, ਇਹ
ਪਹਿਲਾਂ ਉਹ ਮਾਂ ਪਿਓ ਆ। ਕਿਉਂਕਿ ਮਾਂ ਪਿਓ ਆ ਪਹਿਲਾਂ ਉਹਨੂੰ
ਤਾਇਆ, ਉਹ ਅਜੇ ਮੰਨਦੇ ਨਹੀਂ ਨਾ, ਅਜੇ ਨਹੀਂ ਨਾ ਮੰਨਦੇ ਇਸ ਗੱਲ ਨੂੰ।
ਕੋਈ ਨਹੀਂ, ਮੰਨਣਗੇ।
ਮੰਨਣ ਡਹਿ ਪੈਣਾ ਪੁੱਤ, ਮੰਨਣਾ ਕਿਉਂ ਨਹੀਂ ਹੈ?
ਜਦੋਂ ਆਪ ਚੰਗੇ ਹੋਈਏ, ਹਾਂ, ਆਪ ਚੰਗੇ ਹੋਈਏ ਨਾ, ਮਾਂ ਪਿਓ ਵੀ ਮੰਨਣਗੇ।
ਉਹਦਾ ਪਤਾ ਕੀ, ਦੋ ਚਾਰ ਦਿਨ ਭੱਜ ਕੇ ਆਏ, ਤੁਸੀਂ ਨਾ ਭੱਜੋ।
ਆਹੋ, ਇਹ ਤੇ ਗੱਲ ਹੈਗੀ ਆ।
ਉਹਦੇ ਕੋਲ ਤਾਂ ਗੁੱਸਾ ਕੋਈ ਨਹੀਂ, ਰੱਜ ਮਿਚ ਜਾਣਾ, ਉਹਨੇ ਵੀ ਮੰਨ ਲੈਣਾ।
ਕੰਮ ਤੇ ਗਲਤ ਕੀਤਾ ਵਾ।
ਹਾਂ, ਇੱਕ ਦੋ ਵਾਰ ਤੁਸੀਂ ਫੇਰਾ ਪਾ ਆਇਓ, ਕੋਈ ਨਹੀਂ, ਇਹਨਾਂ ਨਾਲ ਹੋ ਜਾਣਾ।
ਤੇ ਤੂੰ ਫੇਰ ਜਾਣਾ ਤੇ ਨਹੀਂ ਸਵੇਰੇ?
ਨਹੀਂ, ਸਵੇਰੇ ਨਹੀਂ ਜਾਣਾ।
ਹਾਂ, ਮੈਂ ਆਖਿਆ ਜੋਧੇ ਨੂੰ ਸਵੇਰੇ ਡੱਕ ਲਈਏ, ਸਵੇਰੇ ਆਂਹਦਾ ਮੈਂ ਜੌਬ ਵੇਖਣਾ ਆਪਣਾ।
ਤੇ ਜੇ ਜਾਣਾ ਵਾ ਤੂੰ ਤੇ ਮੈਂ ਫੇਰ ਇਹਨੂੰ ਜੋਧੇ ਨੂੰ ਆਖਾਂ ਵੀ ਨਾ ਜਾ ਸਵੇਰੇ।
ਚਲ ਸਵੇਰੇ ਜੋਧੇ ਨੂੰ ਰੱਖ ਲਓ, ਸਵੇਰੇ ਮੈਂ ਚੱਲ ਜਾਣਾ।
ਆ ਤੂੰ ਆਪਣਾ ਜੌਬ ਪਹਿਲੋਂ ਲੱਭ ਕੇ ਆ।
ਆਹੋ।
ਜੋਧੇ ਨੇ ਆਰੇ ਇੰਨੇ ਛੇਤੀ ਉਹ ਗੇੜਾ ਹੀ ਲਾਉਣਾ ਉੱਥੇ, ਉਹ ਕਿਹੜਾ ਜੌਬ ਲੱਭ ਜਾਣਾ ਉਹਨੂੰ।
ਆਹੋ।
ਨਹੀਂ ਨਹੀਂ, ਉਹ ਲੱਭੂਗਾ ਲਾ ਉਹਨੇ, ਜਦੋਂ ਹੁਣ ਬੰਦਾ ਤੁਰ ਪਵੇ ਕਿਸੇ ਕੰਮ ਨੂੰ ਵੀ ਤੇ ਕੰਮ ਨੂੰ ਮਿਲ ਹੀ ਜਾਂਦਾ।
ਹੁਣ ਘੜੀ ਲੱਗ ਜਾਂਦੇ ਨਾ ਕੰਮ ਲੱਭਦੇ ਮੁੰਡਿਆਂ ਨੂੰ। ਨਹੀਂ, ਉਹ ਜੋਧੇ ਬਾਹਰ ਹੀ ਫਿਰ ਤੁਰ ਕੇ ਆਉਣਾ ਵਾ, ਮੁੰਡਿਆਂ ਦੇ ਲਾਗੇ ਬਹਿ ਕੇ ਆਉਣਾ।
ਉਹ ਮੁੰਡਿਆਂ ਦੇ ਲਾਗੇ ਵੀ ਛੱਡਣੇ।
ਕੋਈ
ਤਾਈ ਲੈ, ਤਾਈ, ਕਿਸੇ ਦੇ ਲਾਗੇ ਨਹੀਂ ਖਲੋਂਦਾ ਹੁਣ ਮੈਂ।
ਉਹ ਸ਼ਦਾਣੇ, ਮੁੰਡਿਆਂ ਦੇ ਲਾਗੇ ਵੀ ਘੜੀ ਬਹਿਣਾ ਖਲੋਣਾ ਹੁੰਦਾ ਵਾ ਤੇ ਮੇਰਾ ਹੁਣ ਤੁਹਾਨੂੰ ਕੰਮ ਹੀ ਕਰ ਕਰ ਲਈ ਜੇ।
ਕੀ ਕੰਮ ਕੀਤੇ ਨੇ?
ਉਹ ਕੋਈ ਗੱਲ ਨਹੀਂ।
ਹਾਂ, ਕੋਈ ਨੀ, ਹੁਣ ਕੰਮ ਦੇ ਉਮਰ ਦਾ ਇਹ ਹੋਣੇ ਨਾ ਕਦੋਂ ਕਰਨਾ?
ਕੰਮ ਹੀ ਕੰਮ ਹੀ ਕਰਨਾ ਸਾਰੀ ਉਮਰ। ਉਹ ਉਹਦੀ ਨਾਲ ਦੀ ਹੁਣ ਜੌਬ ਕਰਨ ਡਈ ਆ, ਉਹਨੇ ਜੌਬ ਦੇ ਨਾਲ ਇਸੇ ਕਰਕੇ ਤੇ ਉਹ ਥੋੜਾ ਢਿੱਲਾ ਪਿਆ ਵਾ।
ਕੰਮ ਹੀ ਆਹੋ, ਉਹਦੇ ਆਉਂਦੇ ਮੈਨੂੰ ਪੈਸੇ।
ਤੇ ਮੁੰਡਿਆਂ ਦੇ ਨਾਲ ਹਟਾ ਲੈਂਦੇ ਆ, ਕੋਈ
ਨਹੀਂ, ਉਹ ਮੇਰੀ ਗੱਲ ਸੁਣੋ, ਜੇ ਮੁੰਡੇ ਉਹਦੇ ਪੈਸਾ ਆ ਜਾਂਦੇ ਤੇ ਉਹਨੇ ਨਹੀਂ ਕੋਈ ਹੱਥ ਖਰਚੇ ਰੱਖਣਾ?
ਉਹ ਰੱਖਣਾ ਵਾ।
ਜੇ ਇਹਨੇ ਕਮਾਊਗੇ ਤੇ ਫੇਰ ਹੀ ਸਰੂਗੇ ਸਾਡੇ।
ਆਸਤੇ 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 ਸਾਰੇ ਕੰਮ ਹੋ ਜਾਂਦੇ ਹੁੰਦੇ ਆ।
ਆਹੋ, ਹੌਲੀ ਹੌਲੀ ਆ ਹੁਣ। ਤਾਈ।
ਹਾਂ, ਮੁੰਡਿਆਂ ਦੇ ਲਾਗੇ ਨਾ ਬਹਿਆ ਕਰੋ।
ਨਹੀਂ ਬਹਿੰਦੇ।
ਹਾਂ।
ਮੈਂ ਅੱਜ ਕੱਲ ਢਾਣੀਆਂ ਖਰਾਬ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਹਟਾ ਲੈਂਦੇ ਆ ਢਾਣੀਆਂ ਬਹਿਣ ਨੂੰ।
ਤੇ ਮੈਂ ਵੀ ਜਾਣਾ ਜੌਬ ਤੇ, ਤੇ ਤੁਸੀਂ ਦੋਵੇਂ ਰਹਿਣਾ ਘਰ, ਤੇ ਉਹ ਦੋ ਚਾਰ ਦਿਨ ਠਹਿਰ ਕੇ ਤੇ ਕੰਮ ਲੱਭ ਲਾ ਆਪਣੇ।
ਠੀਕ ਆ।
ਕੋਈ ਨਹੀਂ, ਲੱਭ ਲੈਂਦਾ।
ਲੱਭ ਲੂੰਗਾ ਤਾਈ, ਦੱਸ ਤੂੰ ਤੇ ਮਗਰ ਹੀ ਪੈ ਗਈ ਇੱਕੋ ਗੱਲ ਦੇ ਵੀ ਕੰਮ ਲੱਭ ਲਾ, ਕੰਮ ਲੱਭ ਲਾ।
ਵਹੁਟੀ ਪ੍ਰੀਤ ਵਾਲਾ ਦੇਖੀਦਾ ਤੇ ਉਹ ਵੀ ਥੱਕੇ ਥੁੱਕੇ ਹੁੰਦੀ ਵਿਚਾਰੀ।
ਆਹੋ, ਨਹੀਂ, ਚੱਲ ਤੇਰੀ ਗੱਲ ਠੀਕ ਆ, ਮੈਂ ਮੰਨਦਾ ਵਾਂ, ਪਰ ਹੁਣ ਹੌਸਲੇ ਨਾਲ ਲੱਭ ਲਾਂਗੇ। ਆਉਣ ਹੀ ਡਏ ਪ੍ਰੀਤ ਦੇ ਏਡੀ ਉੱਥੇ ਕੀ ਗਾੜੀ।
ਉਹ ਨਹੀਂ ਨਾ, ਫੇਰ ਇੱਕ ਜਣੇ ਤੇ ਨਹੀਂ ਨਾ ਜੌਬ ਸੁੱਟੀ ਦਾ ਹੁੰਦਾ।
ਚੱਲ ਕੋਈ ਨਹੀਂ ਤਾਇਆ, ਲੱਭ ਲੈਂਦਾ ਹੌਲੀ ਹੌਲੀ।
ਕੰਮ ਆ ਜਿਹੜਾ ਵਾ ਇਹ ਜ਼ਰੂਰੀ ਆ। ਬਾਅਦ ਚ ਹੋਰ ਕੰਮ ਬਥੇਰੇ ਆ, ਹੋਰ ਮੁੜ ਕੇ ਬਾਅਦ ਦੇ ਵਿੱਚ ਕਰਦੇ ਰਹੇ ਹੌਲੀ ਹੌਲੀ।
ਆਹੋ, ਇਹ ਤੇ ਹੈ ਹੀ ਆ।
ਤੇ
ਪਿੰਡ ਦਾ ਤਾਇਆ ਕਿੱਦਾਂ ਵਾ ਮਾਹੌਲ ਚਾਲ?
ਪਿੰਡ ਦਾ ਬਹੁਤ।
ਕਿੱਦਾਂ ਨਸ਼ਾ ਪੱਤੇ ਦਾ ਕਰਦੇ ਮੁੰਡੇ ਮੰਡੇ ਨਵੇਂ ਜਿਹੜੇ, ਕਿ ਕਿੱਦਾਂ ਮਾਹੌਲ ਚਾਲ ਵਧੀਆ ਵਾ?
ਨਹੀਂ ਨਹੀਂ, ਠੀਕ ਆ, ਬੜਾ ਵਧੀਆ, ਹੁਣ ਬਹੁਤ ਵਧੀਆ।